ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਦਾ ਅੰਦਰੂਨੀ ਕਾਟੋ ਕਲੇਸ਼ ਹੋਇਆ ਜਗ ਜ਼ਾਹਿਰ। ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਹੈ ਕਿ ਲੰਮੇ ਸਮੇਂ ਤੋਂ Congress ਪਾਰਟੀ ਦੇ ਵਿੱਚ ਬੜਾ ਵੱਡਾ ਅੰਦਰੂਨੀ ਕਾਟੋ ਕਲੇਸ਼ ਚੱਲ ਰਿਹਾ ਹੈ। ਇੱਕ ਪਾਸੇ ਪੰਜਾਬ ਦੇ ਪ੍ਰਧਾਨ Raja Warring ਨੂੰ ਲੈ ਕੇ ਤੇ ਦੂਸਰੇ ਪਾਸੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਵੱਲੋਂ ਕਿਹੜਾ ਚਿਹਰਾ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਹੋਵੇਗਾ। ਜੇ ਗੱਲ ਕਰੀਏ Raja Warring ਦੀ, Raja Warring ਦੀਆਂ ਲੱਤਾਂ ਤਾਂ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਖਿੱਚੀਆਂ ਜਾ ਰਹੀਆਂ ਨੇ। ਪ੍ਰਗਟ ਸਿੰਘ ਵੀ ਦਾਅਵੇਦਾਰ ਨੇ, ਰਾਣਾ ਗੁਰਜੀਤ ਸਿੰਘ ਵੀ ਨੇ, ਨਵਜੋਤ ਸਿੰਘ ਸਿੱਧੂ ਵੀ ਨੇ, ਸੁਖਪਾਲ ਸਿੰਘ ਖਹਿਰਾ ਵੀ ਨੇ। ਯਾਨੀ ਕਿ ਇਹ ਵੱਡੇ ਚਿਹਰੇ ਜਿਨ੍ਹਾਂ ਦਾ ਮੈਂ ਤੁਹਾਨੂੰ ਨਾਮ ਲਿਆ ਹੈ, ਇਹਨਾਂ ਨੇ ਆਪੋ ਆਪਣੀਆਂ ਦਾਅਵੇਦਾਰੀਆਂ ਪੇਸ਼ ਕੀਤੀਆਂ ਨੇ ਕਿ ਅਸੀਂ ਐਜ਼ ਏ ਪ੍ਰਧਾਨ ਬਣਨਾ ਚਾਹੁੰਦੇ ਹਾਂ ਪੰਜਾਬ ਦੇ। ਲੇਕਿਨ ਅੱਜ ਤੇ ਹੱਦ ਹੀ ਹੋ ਗਈ, Congress ਵਿੱਚੋਂ ਬਾਹਰ ਹੋ ਗਏ ਨੇ Raja Warring, ਜੋ ਪ੍ਰਧਾਨ ਨੇ Congress ਪਾਰਟੀ ਦੇ ਅਤੇ ਦੂਸਰੇ ਪਾਸੇ ਸਾਂਸਦ ਨੇ ਹਲਕਾ ਲੁਧਿਆਣਾ ਤੋਂ। ਅੱਜ ਗਾਇਬ ਦਿਖੇ, ਅੱਜ ਪੋਸਟਰ ਲਗਾਏ ਗਏ ਭਾਰਤ ਭੂਸ਼ਣ ਆਸ਼ੂ ਵੱਲੋਂ। ਸਮੁੱਚੀ Congress ਪਾਰਟੀ ਦੀ ਲੀਡਰਸ਼ਿਪ ਦੀਆਂ ਤਸਵੀਰਾਂ ਉਹਨਾਂ ਦੇ ਵਿੱਚ ਸੀ, ਨਾ ਤੇ ਪ੍ਰਧਾਨ Raja Warring ਦੀਆਂ ਸੀ ਅਤੇ ਨਾ ਪ੍ਰਤਾਪ ਸਿੰਘ ਬਾਜਵਾ ਦੀਆਂ। ਪ੍ਰਤਾਪ ਸਿੰਘ ਬਾਜਵਾ ਵਿਰੋਧੀ ਦਲ ਵਿਰੋਧੀ ਅਤੇ Congress ਪਾਰਟੀ ਦੇ ਸਭ ਤੋਂ ਸੀਨੀਅਰ ਨੇਤਾ ਨੇ, ਲੇਕਿਨ ਭਾਰਤ ਭੂਸ਼ਣ ਆਸ਼ੂ ਵੱਲੋਂ ਇਹਨਾਂ ਦੋਹਾਂ ਨੂੰ, Raja Warring ਤੇ ਪ੍ਰਤਾਪ ਸਿੰਘ ਬਾਜਵਾ ਨੂੰ ਅਣਗੌਲਿਆ ਕਰ ਦਿੱਤਾ ਗਿਆ। ਉਹਨਾਂ ਦੀਆਂ ਤਸਵੀਰਾਂ ਨਹੀਂ ਦਿਖਾਈਆਂ ਗਈਆਂ। ਪੋਸਟਰ ਲੱਗ ਗਏ ਨੇ, ਹੋਰਡਿੰਗ ਬੋਰਡ ਲੱਗ ਗਏ ਨੇ, ਫਲੈਕਸ ਲੱਗ ਗਏ ਨੇ। ਬਾਕੀ ਜਿੰਨੇ ਵੀ Congress ਪਾਰਟੀ ਦੇ ਵੱਡੇ ਆਗੂ ਨੇ ਪੰਜਾਬ ਤੋਂ, ਉਹਨਾਂ ਸਾਰਿਆਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹਨਾਂ ਪੋਸਟਰਾਂ ਦੇ ਵਿੱਚ ਪਾਈਆਂ ਗਈਆਂ, ਉਹਨਾਂ ਫਲੈਕਸਾਂ ਦੇ ਵਿੱਚ ਲੋਕਾਂ ਨੂੰ ਦੇਖਣ ਨੂੰ ਮਿਲੀਆਂ, ਹੋਰਡਿੰਗ ਬੋਰਡ ਲਗਾਏ ਗਏ, ਲੇਕਿਨ ਉਹਨਾਂ ਫਲੈਕਸਾਂ ਦੇ ਵਿੱਚ, ਉਹਨਾਂ ਇਸ਼ਤਿਹਾਰਬਾਜ਼ੀ ਦੇ ਵਿੱਚ Raja Warring ਵੀ ਨਹੀਂ ਅਤੇ ਪ੍ਰਤਾਪ ਸਿੰਘ ਬਾਜਵਾ ਵੀ ਨਹੀਂ। It means ਕਿ ਭਾਰਤ ਭੂਸ਼ਣ ਆਸ਼ੂ ਦਾ ਹਾਲੇ ਵੀ ਅੰਦਰੂਨੀ ਕਾਟੋ ਕਲੇਸ਼ ਇਹਨਾਂ ਦੋ ਵੱਡੇ ਆਗੂਆਂ ਦੇ ਨਾਲ ਚੱਲ ਰਿਹਾ ਹੈ, ਕਿਉਂਕਿ ਭਾਰਤ ਭੂਸ਼ਣ ਆਸ਼ੂ ਨੇ ਸਿੱਧਾ ਦਾਅਵੇਦਾਰੀ ਠੋਕੀ ਸੀ ਕਿ ਜਿਮਨੀ ਚੋਣ ਦੀ ਮੈਨੂੰ ਟਿਕਟ ਦਿੱਤੀ ਜਾਵੇ ਹਲਕਾ ਲੁਧਿਆਣਾ ਪੱਛਮੀ ਤੋਂ। ਲੇਕਿਨ ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਜਿਹੜੇ ਪੋਸਟਰ ਲਗਾਏ ਜਾ ਰਹੇ ਨੇ, ਨਾ ਤਾਂ ਉਹਨਾਂ ਦੇ ਵਿੱਚ Raja Warring ਦੀ ਫੋਟੋ ਹੈ, ਨਾ ਪ੍ਰਤਾਪ ਸਿੰਘ ਬਾਜਵਾ ਦੀ। ਬਾਕੀ ਜਿੰਨੇ ਵੀ Congress ਪਾਰਟੀ ਦੇ ਵੱਡੇ ਤੋਂ ਛੋਟੇ, ਛੋਟੇ ਤੋਂ ਵੱਡੇ ਲੀਡਰ ਨੇ, ਉਹਨਾਂ ਸਾਰਿਆਂ ਦੀਆਂ ਤਸਵੀਰਾਂ ਭਾਰਤ ਭੂਸ਼ਣ ਆਸ਼ੂ ਦੇ ਨਾਲ ਦਿਖਾਈ ਦੇ ਰਹੀਆਂ ਨੇ।